ABP Sanjha, ਤੁਹਾਨੂੰ ਰੱਖੇ ਅੱਗੇ।
ਨਵਜੋਤ ਸਿੰਘ sidhu ਤੇ ਜੰਮੂ 'ਚ ਜੋ ਹਮਲਾ ਹੋਇਆ, ਉਸ ਦੇ ਲਈ sidhu ਨੇ ਸੀਐਮ ਬਾਦਲ ਨੂੰ ਜ਼ਿੰਮੇਵਾਰ ਠਹਿਰਾਇਆ। ਹਾਲਾਂਕਿ ਸੀਐਮ ਤਾਂ sidhu ਦੇ ਵਾਰਾਂ ਤੇ ਕੁਝ ਨਹੀਂ ਬੋਲੇ, ਪਰ ਅਕਾਲੀ ਲੀਡਰ ਸੁੱਚਾ ਸਿੰਘ langah ਦੀ ਜੇ ਮੰਨੀਏ ਤਾਂ sidhu ਨੂੰ ਬਾਦਲ ਖਿਲਾਫ ਬੋਲਣ ਦਾ ਖਮਿਆਜ਼ਾ ਭੁਗਤਣਾ ਪਿਆ।
ਬਹੁਤ ਦੁੱਖ ਦੀ ਗੱਲ ਹੈ ਕਿ ਸੰਧੂ ਦੇ ਪਿਓ ਨਾਲੋਂ ਵੀ ਵੱਡੀ ਉਮਰ 'ਚ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਸਮੁੱਚੇ ਪੰਜਾਬੀਆਂ ਨੇ 5 ਵਾਰ ਉਹਨੂੰ ਚੀਫ ਮਿਨਿਸਟਰ ਬਣਾਇਆ ਵਾ। ਵਾਜਪਾਈ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਉਹ ਬਣਾਉਣ ਵਾਲੇ ਨੇ, ਜਦੋਂ ਵੋਟਾਂ ਨਹੀਂ ਸੀ ਪੂਰੀਆਂ ਹੁੰਦੀਆਂ, ਚੌਟਾਲਾ ਸਾਹਿਬ ਦੀਆਂ, ਫਰੂਕ ਸਾਹਿਬ ਦੀਆਂ ਹੋਰ ਵੋਟਾਂ ਇਕੱਠੀਆਂ ਕਰਕੇ ਤੇ ਪ੍ਰਧਾਨ ਮੰਤਰੀ ਬਣਾਇਆ ਸੀ। ਐਮਰਜੈਂਸੀ ਦੇ ਵਿੱਚ ਠੋਕ ਕੇ ਅਸੀਂ ਇਹਨਾਂ ਸਾਰਿਆਂ ਨੂੰ ਕਢਵਾਇਆ ਸੀ। ਬੜਾ ਸਤਿਕਾਰ ਬਾਦਲ ਸਾਹਿਬ ਦਾ ਕਰਦੇ, ਲੇਕਿਨ ਪਾਵਰ 'ਚ ਆਉਂਦਿਆਂ ਹੀ ਉਹ ਉਹਨਾਂ ਦੇ ਖਿਲਾਫ ਜਿਹੜੇ ਸ਼ਾਨ ਦੇ ਖਿਲਾਫ ਲਫ਼ਜ਼ ਬੋਲਦੇ ਨੇ, ਬਰਦਾਸ਼ਤ ਕਰਨ ਦੇ ਕਾਬਿਲ ਨਹੀਂ ਹੈ। ਔਰ ਮੈਂ ਸਮਝਦਾ ਕਿ ਸਮੁੱਚੀ ਜਨਤਾ ਦੀ ਅਣਖ ਜਾਗ ਪਈ। ਜੰਮੂ ਕਸ਼ਮੀਰ ਵਿੱਚ ਜੋ ਇਹ ਬੋਲਦਾ ਸੀਗਾ, ਉਹ ਸੁਣਨ ਦੇ ਕਾਬਿਲ ਨਹੀਂ ਸੀ, ਲੇਕਿਨ ਲੋਕਾਂ ਦੀ ਅਣਖ ਜਾਗ ਪਈ, ਲੋਕ ਉਹਦੇ ਗਲ ਪੈ ਗਏ।
ABP Sanjha, ਤੁਹਾਨੂੰ ਰੱਖੇ ਅੱਗੇ।